ਜਦੋਂ ਇਹਨਾਂ ਦੇ ਵਿੱਚੋਂ ਲੰਬਰ ਸੀਰੀਜ਼ ਦੇ ਵਿੱਚੋਂ ਕੋਈ ਵੀ ਮਣਕਾ ਟੇਢਾ ਹੁੰਦਾ, ਠੀਕ ਹੈ, ਉਹ ਨਸ ਦੱਬ ਲੈਂਦਾ।
ਹੂੰ। ਓਕੇ। ਅੱਛਾ ਜੀ।
ਇਹਨਾਂ ਵਿੱਚੋਂ ਖਾਸ ਕਰਕੇ ਦਰਦ ਜਾਂਦਾ L two three four five ਤੋਂ।
ਹੂੰ। ਹੂੰ।
ਜਦੋਂ ਇਹ ਚੀਜ਼ ਇੱਧਰ ਨੂੰ ਟੇਢੀ ਹੋ ਗਈ, ਇੱਧਰ ਨੂੰ ਐਵੇਂ ਟੇਢੀ ਹੋ ਗਈ, ਠੀਕ ਹੈ ਜੀ, ਇੱਕ ਮੰਨ ਲਓ ਆਹ ਟੇਢਾ ਹੋਇਆ ਨਾ ਮਣਕਾ, ਉੱਤੇ ਵਾਲੀ ਸਾਰੀ ਲਾਈਨ ਟੇਢੀ ਹੋ ਗਈ, ਠੀਕ ਹੈ।
ਅੱਛਾ। ਹੂੰ। ਹੂੰ। ਅੱਛਾ, ਠੀਕ ਹੈ।
ਜੇ ਰੀੜ੍ਹ ਦੀ ਹੱਡੀ ਦਾ ਕੋਈ ਵੀ ਇੱਕ ਚੀਜ਼ ਹਿਲਦੀ ਹੈ, ਉਹ ਸਾਰੀ ਰੀੜ੍ਹ ਦੀ ਹੱਡੀ ਨੂੰ ਤੰਗ ਕਰਦੀ ਹੈ।
ਇਲਾਜ ਜਿਹੜਾ ਵਾ, ਅਗਰ ਡਾਕਟਰਾਂ ਕੋਲ ਜਾਈਏ ਤਾਂ ਉਹਨਾਂ ਨੇ ਆਪਰੇਸ਼ਨ ਹੀ ਦੱਸਣਾ ਹੈ ਨਾ?
ਬਿਲਕੁਲ ਸਰ, ਉਹਨਾਂ ਕੋਲ ਆਪਰੇਸ਼ਨ ਤੋਂ ਬਿਨਾਂ ਕੋਈ ਹੋਰ ਹੀਲਾ ਨਹੀਂ ਹੈਗਾ।
ਅੱਛਾ, ਤੇ ਤੁਹਾਡੇ ਕੋਲ ਫਿਰ ਹਿੱਲਾ ਕਿੱਦਾਂ, ਤੁਸੀਂ ਕਿੱਦਾਂ ਹੱਲ ਕਰਦੇ?
ਅਸੀਂ ਰੀੜ੍ਹ ਦੀ ਹੱਡੀ ਨੂੰ ਅਲਾਈਨਮੈਂਟ ਦਿੰਦੇ ਹਾਂ ਜੀ ਪੂਰੀ, ਬਿਲਕੁਲ।
ਅਲਾਈਨਮੈਂਟ ਦਿੰਦੇ, ਅੱਛਾ।
ਜਿਹੜੀ ਇਹਦੇ ਉੱਪਰਲੀ ਸੀਰੀਜ਼ ਹੈ, ਜਿਹਨੂੰ ਸਰਵਾਈਕਲ ਕਹਿੰਦੇ ਆ ਜੀ, ਇਹ ਆਪਣੀ ਅਪਰ ਬਾਡੀ ਡੀਲ ਕਰਦੀ ਹੈ।
ਹੂੰ। ਅੱਛਾ।
ਮੋਢੇ ਹੋ ਗਏ, ਬਾਹਾਂ ਹੋ ਗਈਆਂ, ਛਾਤੀ ਹੋ ਗਈ।
ਠੀਕ ਹੈ।
ਜੇ ਇਹਦੇ ਵਿੱਚ ਨੁਕਸ ਹੈ ਤਾਂ ਆਪਾਂ ਨੂੰ ਅਪਰ ਬਾਡੀ 'ਚ ਨੁਕਸ ਹੈ।
ਜੀ।
ਇੱਕ ਲੱਤ ਦੇ ਵਿੱਚ ਦਰਦ ਜਾਂਦਾ ਜਦੋਂ ਮਣਕਾ ਇੱਕ ਸਾਈਡ ਜਾਂਦਾ, ਜੋ ਦੂਜੀ ਲੱਤ ਦੇ ਵਿੱਚ ਦਰਦ ਜਾਂਦਾ ਜਾਂ ਤਾਂ ਮਣਕਾ ਦਬ ਜਾਂਦਾ, ਠੀਕ ਹੈ, ਜਾਂ ਉੱਪਰ ਉੱਠ ਜਾਂਦਾ।
ਅੱਛਾ ਜੀ। ਅੱਛਾ।
ਦੋਵੇਂ ਪਾਸੋਂ ਸਿੱਧੀ ਕਰਕੇ ਇੱਥੇ ਟੇਪਿੰਗ ਕਰ ਦਿੰਦੇ ਆ ਵੀ ਆਪਣੀ ਜਗ੍ਹਾ ਤੋਂ ਨਾ ਹਿੱਲੇ।
ਹੂੰ।
ਇਹਨੂੰ ਚਾਰ ਤੋਂ ਪੰਜ ਦਿਨ ਰਖਾਉਂਦੇ ਹਾਂ, ਐਵੇਂ ਬੰਦੇ ਦਾ ਦਰਦ ਬੰਦ ਹੋ ਜਾਂਦਾ। ਐਵੇਂ ਹੌਲੀ ਹੌਲੀ ਕਰਦੇ ਨੂੰ ਉਹ ਚੀਜ਼ ਨੂੰ ਉੱਥੇ ਹੀ ਖੜਾ ਦਿੰਦੇ ਆ। ਪੈਰ ਦੀਆਂ ਤਿੰਨ ਉਂਗਲਾਂ ਸੁੰਨ ਲੱਗ ਜਾਂਦੀਆਂ ਨੇ, ਚੀਚੀ ਉਂਗਲ, ਉਹਦੇ ਨਾਲ ਦੀ ਤੇ ਉਹਦੇ ਨਾਲ ਦੀ ਉਂਗਲ।
ਜੀ।
ਪਿੰਜਣੀ 'ਚ ਦਰਦ ਰਹਿਣ ਲੱਗ ਜਾਂਦਾ ਜੀ, ਪੱਟ 'ਚ ਦਰਦ ਰਹਿੰਦਾ ਜੀ।
ਜੀ।
ਇਹਦੇ ਨਾਲ ਆਪਣੇ ਕੁੱਲੇ 'ਚ ਦਰਦ ਹੁੰਦਾ, ਕੁੱਲੇ 'ਚੋਂ ਹੋ ਕੇ ਫਿਰ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੁੰਦਾ।
ਓਕੇ।
ਕਈ ਵਾਰ ਇਹ ਚੱਲਦੀ ਹੈ ਉਲਟੀ ਡਾਇਰੈਕਸ਼ਨ 'ਚ, ਰੀੜ੍ਹ ਦੀ ਹੱਡੀ ਤੋਂ ਸਟਾਰਟ ਹੁੰਦਾ, ਨੀਚੇ ਪੈਰ ਦੀ ਹੱਡੀ ਤੱਕ ਜਾਂਦਾ ਤੇ ਉਂਗਲਾਂ ਸੁੰਨ ਹੁੰਦੀਆਂ।
ਅੱਛਾ।
ਐਕੂਪੰਚਰ ਇੱਕ ਇਹੋ ਜਿਹੀ ਥੈਰੇਪੀ ਹੈ ਜਿੱਥੇ ਸਾਰੀਆਂ ਥੈਰੇਪੀਆਂ ਹੱਥ ਜੋੜ ਜਾਂਦੀਆਂ ਨੇ ਵੀ ਸਾਡੇ ਵੱਸ ਦੀ ਚੀਜ਼ ਨਹੀਂ, ਉੱਥੋਂ ਉਹ ਸਟਾਰਟਅਪ ਕਰਦੀ ਹੈ।
ਹੂੰ।
ਅਸੀਂ ਜਿੰਮ ਲਾਉਂਦੇ ਹਾਂ, ਗਲਤ ਪੋਸਚਰ 'ਚ ਜਿੰਮ ਲਾਉਂਦੇ ਹਾਂ।
ਹੂੰ।
ਮੁੰਡੇ ਕੰਮ ਕਰਦੇ ਨੇ ਬਿਨਾਂ ਮਤਲਬ, ਬਿਨਾਂ ਦੇਖੇ ਇੱਧਰ ਉੱਧਰ ਝਟਕੇ ਨਾਲ ਕੰਮ ਕਰਦੇ ਨੇ।
ਬਿਲਕੁਲ।
ਜਿੱਥੇ ਬਾਡੀ ਨੂੰ ਜਰਕ ਪਊਗੀ, ਪ੍ਰੋਬਲਮ ਆਊਗੀ, ਉਹ ਆਊਗੀ।
ਮੇਰੇ ਨਾਲ ਢੂਹੀ 'ਚ ਦਰਦ ਹੁੰਦਾ ਸੀਗਾ ਜੀ ਕਾਫੀ, ਅਤੇ ਹੁਣ ਮੈਂ ਅੱਜ ਪਹਿਲੀ ਵਾਰੀ ਆਇਆ ਅਤੇ ਮੇਰਾ ਹੁਣ ਵੀਹ ਕੁ ਪਰਸੈਂਟ ਦਰਦ ਰਹਿ ਗਿਆ।
ਅੱਛਾ।
ਸਵੇਰੇ ਚੱਲਿਆ ਵੀ ਨਹੀਂ ਜਾਂਦਾ ਸੀ, ਹੁਣ ਬਿਲਕੁਲ ਠੀਕ ਹੈ ਜੀ।
ਅੱਛਾ, ਤੇ ਹੋਰ ਵੀ ਕਿਤੇ ਜਾ ਕੇ ਥੈਰੇਪੀ ਕਰਾਈ ਹੈ? ਕਿਉਂਕਿ ਥੈਰੇਪੀ ਸੈਂਟਰ ਤਾਂ ਬਹੁਤ ਜਗ੍ਹਾ ਤੇ ਖੁੱਲੇ ਹੋਏ ਨੇ, ਉੱਥੇ ਜਾ ਕੇ ਕਦੇ ਟਰਾਈ ਕੀਤਾ?
ਨਹੀਂ, ਬਹੁਤ ਜਗ੍ਹਾ ਘੁੰਮਿਆ ਜੀ ਪਹਿਲਾਂ, ਪਰ ਫਰਕ, ਹਾਂਜੀ, ਫਰਕ ਉਰੋਂ ਪਿਆ ਮੈਨੂੰ ਬਹੁਤ ਜ਼ਿਆਦਾ।
ਅੱਛਾ, ਮਤਲਬ ਫਰਕ ਨਹੀਂ ਪਿਆ।
ਅਸੀਂ ਤੀਜੀ ਵਾਰ ਆ ਗਏ ਜੀ, ਸਾਡਾ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ। ਬਹੁਤ ਵਧੀਆ। ਮੈਂ ਤਾਂ ਹਰੇਕ ਨੂੰ, ਸਾਰਿਆਂ ਨੂੰ ਇਹੀ ਸੁਨੇਹਾ ਲਾਉਂਦੀ ਆ ਵੀ ਬਿਨਾਂ ਦਵਾਈ ਤੋਂ, ਬਿਨਾਂ ਆਪਰੇਸ਼ਨ ਤੋਂ ਇੱਥੇ ਠੀਕ ਹੁੰਦੇ ਨੇ ਭਾਈ, ਇੱਥੇ ਆਓ।
ਪਹਿਲੀ ਸੀਟਿੰਗ ਦੇ ਵਿੱਚ ਤੁਸੀਂ ਉਰੇ ਆ ਕੇ ਤੁਹਾਨੂੰ ਨੱਬੇ ਪਰਸੈਂਟ ਫਰਕ ਪੈ ਗਿਆ ਹੈ।
ਹਾਂ, ਅੱਸੀ ਨੱਬੇ ਪਰਸੈਂਟ ਹੈਗਾ, ਪਹਿਲਾਂ ਨਾਲੋਂ ਫਰਕ ਹੈ। ਕਰਿਆ ਭਾਅ ਜੀ, ਬਹੁਤ ਜਗ੍ਹਾ ਗਿਆ ਹੈਗਾ, ਚਾਰ ਤੋਂ ਪੰਜ ਜਗ੍ਹਾ ਕਾਫੀ ਵਾਰ ਗਿਆ, ਪੈਸੇ ਵੀ ਬਹੁਤ ਲਾ ਲਏ, ਕਿਤੋਂ ਆਰਾਮ ਨਹੀਂ ਪਿਆ।
ਅੱਛਾ, ਮਤਲਬ ਇੱਥੇ ਆ ਕੇ ਪੈ ਗਿਆ
ਹਾਂਜੀ, ਹਾਂ।
ਕੀ ਤੁਹਾਨੂੰ?
ਮੈਨੂੰ ਰੀੜ੍ਹ ਦੀ ਹੱਡੀ ਦੀ ਸੀ, ਸੀ ਬਣੀ ਹੋਈ ਸੀ ਰੀੜ੍ਹ ਦੀ ਹੱਡੀ ਦੀ।
ਅੱਛਾ ਜੀ, ਤੇ ਹੁਣ ਫਰਕ ਕਿੰਨਾ ਕੁ?
ਤਾਂ ਹੁਣ ਮੈਨੂੰ ਫਰਕ ਆ, ਆਰਾਮ ਆ।
ਸਤਿ ਸ਼੍ਰੀ ਅਕਾਲ, ਨਮਸਕਾਰ। ਦਾ ਬ੍ਰੇਕਿੰਗ ਨਿਊਜ਼ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅੰਕਿਤ ਵਰਮਾ ਸਵਾਗਤ ਕਰਦਾ। ਅੱਜ ਦੀ ਡੇਟ ਦੇ ਵਿੱਚ ਇੱਕ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਸੁਣਨ ਨੂੰ ਮਿਲ ਰਹੀ ਹੈ ਕਿ ਉਹ ਯੰਗਸਟਰ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਭਾਵੇਂ ਉਹ ਬਜ਼ੁਰਗਾਂ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਜਿਹੜੀ ਹੈ ਸੁਣਨ ਨੂੰ ਮਿਲ ਰਹੀ ਹੈ, ਜਿਸ ਦਾ ਨਾਮ ਹੈ ਰੀਹ ਦਾ ਦਰਦ, ਤੇ ਜਿਹਨੂੰ ਕਹਿ ਸਕਦੇ ਹਾਂ ਇੱਕ ਲੱਤ ਦੇ ਵਿੱਚ ਦਰਦ ਜਾਣਾ, ਤਾਂ ਜਿਹਨੂੰ ਅਸੀਂ ਇੱਕ ਨਾਮ ਵੀ ਦੇ ਦਿੰਦੇ ਹਾਂ ਸ਼ਾਟਿਕਾ ਨਾੜ ਜਿਹੜੀ ਹੈ ਦੱਬੀ ਜਾਂਦੀ ਹੈ, ਨਸ ਬਲੋਕੇਜ ਨੂੰ ਜਿਹਨੂੰ ਅਸੀਂ ਨਾਮ ਦਿੰਦੇ ਹਾਂ। ਸੋ ਅੱਜ ਸਾਰੇ ਟੌਪਿਕ ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਥੈਰੇਪਿਸਟ ਮਨਪ੍ਰੀਤ ਸਿੰਘ ਮੌਜੂਦ ਹੋਣਗੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਅੱਜ ਤੋਂ ਪਹਿਲਾਂ ਵੀ ਇੱਕ ਵੀਡੀਓ ਚੱਲੀ ਸੀ ਜਿਸ ਦੇ ਵਿੱਚ ਜੁਆਇੰਟ ਪੇਨ ਬਾਰੇ ਉਹਨਾਂ ਨੇ ਨੌਲੇਜ ਦਿੱਤੀ ਸੀਗੀ ਕਿ ਲੋਕਾਂ ਵੱਲ ਨੂੰ ਜਿਹੜਾ ਅੱਜ ਦੀ ਡੇਟ ਦੇ ਵਿੱਚ ਜੁਆਇੰਟ ਪੇਨ ਹੋ ਰਿਹਾ ਕਿਉਂ ਹੋ ਰਿਹਾ, ਉਹਦੇ ਨੁਸਖੇ ਵੀ ਦੱਸੇ ਸੀਗੇ ਤਾਂ ਹੱਲ ਵੀ ਦੱਸਿਆ ਸੀ ਕਿਸ ਤਰ੍ਹਾਂ ਜਿਹੜਾ ਹੈ ਹੱਲ ਹੋ ਸਕਦਾ। ਤੇ ਅੱਜ ਇਸ ਟੌਪਿਕ ਉੱਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਥੈਰੇਪਿਸਟ ਮਨਪ੍ਰੀਤ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿ ਪਹਿਲਾਂ ਵੀਡੀਓ ਕੀਤੀ ਸੀਗੀ, ਕਿੰਨਾ ਕੁ ਰਿਸਪੌਂਸ ਮਿਲਿਆ ਤੇ ਕੀ ਲੋਕਾਂ ਵੱਲੋਂ ਰਿਸਪੌਂਸ ਮਿਲਿਆ, ਮੈਨੂੰ ਦੱਸੋ ਪਹਿਲਾਂ ਤਾਂ।
ਸਾਨੂੰ ਜੀ ਤੁਹਾਡੇ ਚੈਨਲ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਜੀ
ਤੁਹਾਡੇ ਚੈਨਲ ਦੁਆਰਾ ਲੋਕਾਂ ਨੂੰ ਸੰਦੇਸ਼ ਪਹੁੰਚਿਆ, ਲੋਕ ਸਾਡੇ ਕੋਲ ਆਏ ਅਤੇ ਬਹੁਤ ਜ਼ਿਆਦਾ ਠੀਕ ਹੋ ਕੇ ਗਏ ਨੇ।
ਜੀ ਜੀ ਜੀ
ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਨੂੰ ਇਹ ਵੀਡੀਓ ਦਾ ਵੀ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲੂਗਾ ਜੀ।
ਜੀ ਮਨਪ੍ਰੀਤ ਜੀ, ਸਭ ਤੋਂ ਪਹਿਲਾਂ ਅੱਜ ਦਾ ਜਿਹੜਾ ਟੌਪਿਕ ਰਿਹਾ ਸਾਡਾ ਇਹ ਹੈਗਾ ਕਿ ਇੱਕ ਲੱਤ ਦੇ ਵਿੱਚ ਦਰਦ ਜਾਣਾ, ਰੀਹ ਦੀ ਦਰਦ ਜਿਹਨੂੰ ਅਸੀਂ ਕਹਿ ਸਕਦੇ ਹਾਂ, ਨਸ ਬਲੋਕੇਜ ਵੀ ਕਹਿ ਦਿੰਦੇ ਹਾਂ, ਤੇ ਇਹ ਹੁੰਦਾ ਕਿਉਂ ਪਿਆ ਵਾ, ਕਾਰਨ ਕੀ ਹੈ ਇਸ ਦਾ, ਕਿ ਅੱਜ ਦੀ ਡੇਟ ਦੇ ਵਿੱਚ ਇਹ ਪ੍ਰੋਬਲਮ ਜਿਹੜੀ ਹੈ ਬਹੁਤ ਜ਼ਿਆਦਾ ਸੁਣਨ ਨੂੰ ਮਿਲਦੀ ਹੈ ਤੇ ਤੁਹਾਡੇ ਕੋਲ ਮੈਂ ਸੁਣਿਆ ਹੱਲ ਹੈਗਾ ਇਸ ਚੀਜ਼ ਦਾ?
ਇਹ ਦਰਦ ਤਾਂ ਹੁੰਦਾ ਜੀ ਜਦੋਂ ਰੀੜ੍ਹ ਦੀ ਹੱਡੀ ਐਲ ਸੀਰੀਜ਼ ਦੇ ਵਿੱਚ L one, L two, three, four ਅਤੇ ਫਾਈਵ, ਇਹ ਮਣਕਿਆਂ 'ਚੋਂ ਕਿਸੇ ਨੀਚੇ ਵੀ ਰੀੜ੍ਹ ਮਤਲਬ ਕਿ ਨਸ ਦੱਬੀ ਜਾਂਦੀ ਹੈ।
ਜੀ ਜੀ
ਉਹ ਨਸ ਦਬਣ ਕਰਕੇ ਪੂਰੀ ਲੱਤ ਦੇ ਵਿੱਚ ਦਰਦ ਜਾਂਦਾ ਜੀ।
ਜੀ। ਅੱਛਾ, ਪਤਾ ਕਿਵੇਂ ਚੱਲਦਾ ਕਿ ਸਾਨੂੰ ਜਿਹੜੀ ਇਹ ਪ੍ਰੋਬਲਮ ਹੋ ਚੁੱਕੀ ਹੈ, ਕਿ ਕੋਈ ਇਹਦੀਆਂ ਨਿਸ਼ਾਨੀਆਂ ਵੀ ਹੁੰਦੀਆਂ ਨੇ?
ਹਾਂਜੀ, ਇਹਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਪੈਰ ਦੀਆਂ ਤਿੰਨ ਉਂਗਲਾਂ ਸੁੰਨ ਲੱਗ ਜਾਂਦੀਆਂ ਨੇ, ਚੀਚੀ ਉਂਗਲ, ਉਹਦੇ ਨਾਲ ਦੀ ਅਤੇ ਉਹਦੇ ਨਾਲ ਦੀ ਉਂਗਲ।
ਜੀ
ਪਿੰਜਣੀ 'ਚ ਦਰਦ ਰਹਿਣ ਲੱਗ ਜਾਂਦਾ ਜੀ, ਪੱਟ 'ਚ ਦਰਦ ਰਹਿੰਦਾ ਜੀ।
ਜੀ ਹੂੰ
ਹਾਂਜੀ, ਅਤੇ ਇਹਦੇ ਨਾਲ ਆਪਣੇ ਕੁੱਲੇ 'ਚ ਦਰਦ ਹੁੰਦਾ, ਕੁੱਲੇ 'ਚੋਂ ਹੋ ਕੇ ਫਿਰ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੁੰਦਾ।
ਓਕੇ
ਕਈ ਵਾਰ ਇਹ ਚੱਲਦੀ ਹੈ ਉਲਟੀ ਡਾਇਰੈਕਸ਼ਨ 'ਚ, ਰੀੜ੍ਹ ਦੀ ਹੱਡੀ ਤੋਂ ਸਟਾਰਟ ਹੁੰਦਾ, ਨੀਚੇ ਪੈਰ ਦੀ ਅੱਡੀ ਤੱਕ ਜਾਂਦਾ ਅਤੇ ਉਂਗਲਾਂ ਸੁੰਨ ਹੁੰਦੀਆਂ।
ਹੂੰ ਅੱਛਾ, ਤਾਂ ਮੈਨੂੰ ਤੁਸੀਂ ਦੱਸ ਸਕਦੇ ਹੋ ਕਿ ਇੱਥੇ ਆਪਣੇ ਕੋਲ ਇੱਕ ਡਾਇਗਰਾਮ ਵੀ ਜਿਹੜਾ ਪਿਆ ਹੋਇਆ, ਇੱਕ ਬਣਿਆ ਹੋਇਆ, ਇਸ ਦੇ ਵਿੱਚ ਸਮਝਾ ਸਕਦੇ ਹੋ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਜਿਹੜਾ ਹੁੰਦਾ ਇਹ?
ਹਾਂਜੀ, ਦਿਖਾਵਾਂਗੇ ਜੀ ਬਿਲਕੁਲ।
ਜੀ।
ਦੇਖੋ ਜੀ, ਇਹ ਜਿਹੜਾ ਪਿੰਕ ਪਿੰਕ ਦਿਖ ਰਿਹਾ ਇਹ ਹੈ ਸਰਵਾਈਕਲ ਸੀਰੀਜ਼, ਅਤੇ ਜਿਹੜਾ ਇਹ ਬਲੂ ਬਲੂ ਹੈ ਇਹ ਥਰੋਸੀਅਸ ਸੀਰੀਜ਼ ਹੈ ਜੀ, ਅਤੇ ਜਿਹੜੀ ਇਹ ਗ੍ਰੀਨ ਹੈ ਇਹ ਹੈ ਲੰਬਰ ਸੀਰੀਜ਼।
ਜੀ, ਠੀਕ ਹੈ। ਠੀਕ ਹੈ। ਹੂੰ, ਜਿਹਨੂੰ ਆਪਾਂ ਡਿਸਕ ਕਹਿ ਦਿੰਦੇ ਹਾਂ।
ਡਿਸਕ ਵਿੱਚ ਵਾਲੀ ਚੀਜ਼ ਹੁੰਦੀ ਹੈ, ਇਹ ਮਣਕੇ ਨੇ, ਮਣਕਿਆਂ ਦੇ ਵਿੱਚ ਵਾਲੀ ਚੀਜ਼ ਨੂੰ ਡਿਸਕ ਕਹਿੰਦੇ ਆਪਾਂ।
ਠੀਕ ਹੈ। ਓਕੇ। ਠੀਕ ਹੈ।
ਜਦੋਂ ਇਹਨਾਂ ਦੇ ਵਿੱਚੋਂ ਲੰਬਰ ਸੀਰੀਜ਼ ਦੇ ਵਿੱਚੋਂ ਕੋਈ ਵੀ ਮਣਕਾ ਟੇਢਾ ਹੁੰਦਾ, ਠੀਕ ਹੈ, ਉਹ ਨਸ ਦੱਬ ਲੈਂਦਾ।
ਹੂੰ। ਓਕੇ। ਅੱਛਾ ਜੀ।
ਇਹਨਾਂ ਵਿੱਚੋਂ ਖਾਸ ਕਰਕੇ ਦਰਦ ਜਾਂਦਾ L two three four five ਚੋਂ, ਠੀਕ ਹੈ ਜੀ।
ਹੂੰ। ਅੱਛਾ।
ਜਦੋਂ ਇਹ ਟੇਢੇ ਹੁੰਦੇ ਨੇ ਜੀ, ਇਹ ਨਸ ਦੱਬ ਲੈਂਦੇ ਨੇ, ਇੱਥੋਂ ਹੀ ਨਸਾਂ ਜਾਂਦੀਆਂ ਨੇ ਲੱਤਾਂ ਦੇ ਵਿੱਚੋਂ, ਉਹ ਦੱਬਣ ਕਰਕੇ ਆਪਣੀਆਂ ਲੱਤਾਂ ਦੇ ਵਿੱਚ ਦਰਦ ਹੁੰਦਾ ਜੀ, ਲੱਤ ਸੁੰਨ ਹੋਣ ਲੱਗ ਜਾਂਦੀ ਹੈ ਜੀ, ਸੁੱਕਾ ਦਰਦ ਰਹਿੰਦਾ ਜੀ।
ਜੀ। ਹੂੰ। ਠੀਕ ਹੈ। ਹੂੰ। ਹੂੰ। ਅੱਛਾ ਮਨਪ੍ਰੀਤ ਜੀ, ਕਿਤੇ ਨਾ ਕਿਤੇ ਹੁਣ ਆਪਾਂ ਇਹਨੂੰ ਇਹ ਦੱਸੋ ਕਿ ਜਦੋਂ ਡਾਕਟਰਸ ਕੋਲੇ ਜਾਂਦੇ ਨੇ ਤਾਂ ਡਾਕਟਰ ਤਾਂ ਇੱਕੋ ਦਮ ਕਹਿ ਦਿੰਦੇ ਕਿ ਤੁਹਾਨੂੰ ਤਾਂ ਜਿਹੜਾ ਆਪਰੇਟ ਕਰਾਉਣਾ ਪਏਗਾ, ਤਾਂ ਲੋਕ ਵੀ ਜਿਹੜੇ ਨੇ ਘਬਰਾ ਜਾਂਦੇ ਨੇ, ਡਰ ਜਾਂਦੇ ਨੇ ਕਿ ਯਾਰ ਹੁਣ ਤਾਂ ਸਾਨੂੰ ਆਪਰੇਸ਼ਨ ਕਰਾਉਣਾ ਪਏਗਾ, ਤਾਂ ਸਾਰੀ ਉਮਰ ਜਿਹੜਾ ਆਪਣੀ ਭਾਰ ਨਹੀਂ ਚੱਕ ਸਕਦੇ। ਤਾਂ ਤੁਸੀਂ ਇਸ ਚੀਜ਼ ਦਾ ਕਿਸ ਤਰ੍ਹਾਂ ਹੱਲ ਕਰਦੇ ਹੋ?
ਜਦੋਂ ਜੀ ਮਤਲਬ ਕਿ ਬੰਦੇ ਦਾ ਰੀੜ੍ਹ ਦੀ ਹੱਡੀ 'ਚ ਦਰਦ ਸ਼ੁਰੂ ਹੁੰਦਾ, ਉਹ ਆਹ ਮਣਕਿਆਂ ਤੋਂ ਹੁੰਦਾ, ਇਹ ਮਣਕਿਆਂ ਤੋਂ, ਇਹ ਮਣਕੇ ਬੰਦ ਐਵੇਂ ਟੇਢੇ ਹੋ ਜਾਂਦੇ ਨੇ ਜੀ ਐਵੇਂ।
ਹੂੰ। ਅੱਛਾ। ਜੀ। ਜੀ।
ਜਦੋਂ ਐਵੇਂ ਟੇਢੇ ਹੁੰਦੇ ਨੇ ਜੀ ਇਹ, ਤਾਂ ਨਸ ਬਲੋਕ ਹੋ ਜਾਂਦੀ ਹੈ, ਲੱਤਾਂ ਦੇ ਵਿੱਚ ਦਰਦ ਆਉਣਾ ਸ਼ੁਰੂ ਹੋ ਜਾਂਦਾ।
ਹੂੰ। ਅੱਛਾ।
ਸਾਡਾ ਮੇਨ ਕੰਮ ਹੈ ਇਹਨਾਂ ਨੂੰ ਇੱਕ ਰੋਟੇਸ਼ਨ 'ਚ ਲੈ ਕੇ ਆਉਣਾ, ਇੱਕ ਲੋਕੇਸ਼ਨ 'ਚ ਲੈ ਕੇ ਆਉਣਾ, ਬਿਲਕੁਲ ਅਲਾਈਨਮੈਂਟ ਸਿੱਧੀ ਕਰਨੀ।
ਹੂੰ। ਓਕੇ।
ਹਾਂਜੀ ਹਾਂ,
ਤੇ ਮਤਲਬ ਜਿੱਦਾਂ ਹੁਣ ਕਹਿ ਦਿੰਦੇ ਆਪਾਂ ਸਰਵਾਈਕਲ ਦੀ ਪ੍ਰੋਬਲਮ ਵੀ ਜਿਹੜੀ ਆ ਜਾਂਦੀ, ਉਹ ਵੀ ਉਹ ਵੀ ਉਹਦੇ ਨਾਲ ਹੀ, ਇਹਦੇ ਨਾਲ ਹੀ ਲਿੰਕ ਹੁੰਦਾ ਵਾ ਸਰਵਾਈਕਲ ਦਾ ਵੀ?
ਬਿਲਕੁਲ ਹੁੰਦਾ ਸਰ। ਆਹ ਦੇਖੋ ਜੀ ਇੱਧਰ, ਜਦੋਂ ਇਹ ਚੀਜ਼ ਇੱਧਰ ਨੂੰ ਟੇਢੀ ਹੋ ਗਈ, ਇੱਧਰ ਨੂੰ ਐਵੇਂ ਟੇਢੀ ਹੋ ਗਈ, ਠੀਕ ਹੈ ਜੀ।
ਹੂੰ। ਅੱਛਾ। ਹੂੰ। ਹੂੰ।
ਇੱਕ ਮੰਨ ਲਓ ਆਹ ਟੇਢਾ ਹੋਇਆ ਨਾ ਮਣਕਾ, ਉੱਤੇ ਵਾਲੀ ਸਾਰੀ ਲਾਈਨ ਟੇਢੀ ਹੋ ਗਈ, ਠੀਕ ਹੈ।
ਹੂੰ। ਅੱਛਾ। ਠੀਕ ਹੈ।
ਜੇ ਰੀੜ੍ਹ ਦੀ ਹੱਡੀ ਦਾ ਕੋਈ ਵੀ ਇੱਕ ਚੀਜ਼ ਹਿੱਲਦੀ ਹੈ, ਉਹ ਸਾਰੀ ਰੀੜ੍ਹ ਦੀ ਹੱਡੀ ਨੂੰ ਤੰਗ ਕਰਦੀ ਹੈ।
ਅੱਛਾ, ਮਤਲਬ ਕਿ ਜੇਕਰ ਇਲਾਜ ਜਿਹੜਾ ਵਾ ਅਗਰ ਡਾਕਟਰਾਂ ਕੋਲ ਜਾਈਏ ਤਾਂ ਉਹਨਾਂ ਨੇ ਆਪਰੇਸ਼ਨ ਹੀ ਦੱਸਣਾ ਹੈ, ਹਨਾ?
ਹਾਂਜੀ ਹਾਂ, ਬਿਲਕੁਲ ਸਰ, ਉਹਨਾਂ ਕੋਲ ਆਪਰੇਸ਼ਨ ਤੋਂ ਬਿਨਾਂ ਕੋਈ ਹੋਰ ਹੀਲਾ ਨਹੀਂ ਹੈਗਾ।
ਅੱਛਾ, ਤੇ ਤੁਹਾਡੇ ਕੋਲ ਫਿਰ ਹਿੱਲਾ ਕਿੱਦਾਂ, ਤੁਸੀਂ ਕਿੱਦਾਂ ਹੱਲ ਕਰਦੇ?
ਅਸੀਂ ਰੀੜ੍ਹ ਦੀ ਹੱਡੀ ਨੂੰ ਅਲਾਈਨਮੈਂਟ ਦਿੰਦੇ ਹਾਂ ਜੀ ਪੂਰੀ, ਬਿਲਕੁਲ ਇੱਕ ਲਾਈਨ 'ਚ ਕਰ ਦਿੰਦੇ ਹਾਂ।
ਅਲਾਈਨਮੈਂਟ ਦਿੰਦੇ ਹੋ, ਅੱਛਾ।
ਜਿਹੜੀ ਇਹ ਡਿਸਲੋਕੇਟ ਹੋਈ ਹੁੰਦੀ ਹੈ, ਇੱਧਰ ਜਾਂ ਉੱਧਰ ਹੋਈ ਹੁੰਦੀ ਹੈ, ਉਹਨੂੰ ਪੂਰਾ ਪ੍ਰੋਪਰ ਸੈੱਟ ਕਰ ਦਿੰਦੇ ਹਾਂ ਜੀ ਅਸੀਂ।
ਕਿਆ ਬਾਤ। ਅੱਛਾ। ਅੱਛਾ ਮਨਪ੍ਰੀਤ ਜੀ, ਹੁਣ ਲੋਕ ਵਿੱਚ ਇਹ ਵੀ ਕਮੈਂਟ ਕਰਨਗੇ ਕਿ ਯਾਰ ਇਹ ਬੰਦੇ ਕੋਲੇ ਸਿਰਫ ਰੀੜ੍ਹ ਦੀ ਹੱਡੀ ਦਾ ਇਲਾਜ ਹੈ ਕਿ ਹੋਰ ਵੀ ਇਲਾਜ ਹੁੰਦੇ ਨੇ ਆ ਕੇ ਉਰੇ? ਕੀ ਜਿਵੇਂ ਕਿ ਅਸੀਂ ਪਹਿਲਾਂ ਗੱਲਬਾਤ ਕੀਤੀ ਸੀ ਤੁਹਾਡੇ ਨਾਲ, ਸਰਵਾਈਕਲ ਬਾਰੇ ਗੱਲਬਾਤ ਕੀਤੀ ਸੀਗੀ, ਸੋ ਹੋਰ ਬਹੁਤ ਸਾਰੇ ਜੁਆਇੰਟ ਪੇਨ ਹੋ ਗਈ। ਮੈਨੂੰ ਇਹ ਦੱਸੋ, ਇਸ ਤੋਂ ਇਲਾਵਾ ਹੋਰ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੁਸੀਂ ਅੱਜ ਤੱਕ ਜਿਹੜੀਆਂ ਕਿਤੇ ਨਾ ਕਿਤੇ ਜਿਹਨੂੰ ਕਹਿ ਸਕਦੇ ਆ ਤੁਸੀਂ ਕਿਹਦੇ ਕਿਹੜੀ ਇਲਾਜ ਕੀਤੇ ਨੇ?
ਦੇਖੋ ਜੀ, ਆਪਣੇ ਸਾਰੇ ਸਰੀਰ ਦੀ ਜੜ੍ਹ ਇਹ ਰੀੜ੍ਹ ਦੀ ਹੱਡੀ ਹੈ।
ਹੂੰ। ਵਾਕਈ ਬਿਲਕੁਲ, ਜੇ ਇਹ ਇਹ ਹਿੱਲ ਗਈ ਤਾਂ ਮੈਨੂੰ ਲੱਗਦਾ ਬੰਦਾ ਨਹੀਂ ਚੱਲ ਪਾਏਗਾ।
ਜੇ ਇਹਦੇ ਵਿੱਚ ਜਿਹੜੀ ਇਹਦੇ ਉੱਪਰਲੀ ਸੀਰੀਜ਼ ਹੈ, ਜਿਹਨੂੰ ਸਰਵਾਈਕਲ ਕਹਿੰਦੇ ਆ ਜੀ, ਇਹ ਆਪਣੀ ਅੱਪਰ ਬਾਡੀ ਡੀਲ ਕਰਦੀ ਹੈ।
ਹੂੰ। ਅੱਛਾ।
ਮੋਢੇ ਹੋ ਗਏ, ਬਾਹਾਂ ਹੋ ਗਈਆਂ, ਛਾਤੀ ਹੋ ਗਈ।
ਠੀਕ ਹੈ।
ਜੇ ਇਹਦੇ ਵਿੱਚ ਨੁਕਸ ਹੈ ਤਾਂ ਆਪਾਂ ਨੂੰ ਅੱਪਰ ਬਾਡੀ 'ਚ ਨੁਕਸ ਹੈ।
ਜੀ। ਅੱਛਾ।
ਇਹ ਵਿਚਾਰਲਾ ਪੋਰਸ਼ਨ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਥਰੋਸੀਅਸ ਹੈ, ਜੇ ਇਹਦੇ ਵਿੱਚ ਦਿੱਕਤ ਆ ਤਾਂ ਆਪਾਂ ਨੂੰ ਪੇਟ ਤੱਕ ਦਿੱਕਤ ਹੈ ਜੀ।
ਹੂੰ। ਹਾਂ।
ਇਹ ਆ ਲੰਬਰ ਸੀਰੀਜ਼। ਜੇ ਇਹਦੇ ਵਿੱਚ ਦਿੱਕਤ ਆ ਤਾਂ ਆਪਾਂ ਨੂੰ ਲੋਅਰ ਪੈਸ਼ ਲੋਅਰ ਪੋਰਸ਼ਨ 'ਚ ਦਿੱਕਤ ਹੈ, ਜਿਹਨੂੰ ਕਹਿੰਦੇ ਆ ਆਪਾਂ ਲੱਤਾਂ 'ਚ ਦਰਦ ਹੋਣਾ, ਗੋਡੇ ਜਾਣਾ ਜਾਂ ਕੁਛ ਵੀ ਹੈ ਨਾ, ਉਹ ਜਾਂਦਾ ਇਹ ਸੀਰੀਜ਼ ਕਰਕੇ।
ਠੀਕ ਹੈ। ਠੀਕ ਹੈ। ਹੂੰ ਜੀ। ਨਹੀਂ, ਮਤਲਬ ਕਿਤੇ ਇਹ ਵੀ ਵਿੱਚ ਸੁਣਨ ਨੂੰ ਮਿਲਦਾ ਕਿ ਇੱਕ ਲੱਤ ਦਾ ਦਰਦ, ਜਿੱਦਾਂ ਮੈਂ ਸਟਾਰਟਿੰਗ 'ਚ ਕਿਹਾ ਕਿ ਇੱਕ ਲੱਤ ਦੇ ਵਿੱਚ ਜਿੱਦਾਂ ਦਰਦ ਜਾ ਰਿਹਾ, ਤੇ ਹੁਣ ਪ੍ਰੋਬਲਮ ਦੋ ਲੱਤਾਂ ਵਾਲੀ ਵੀ ਆ ਚੁੱਕੀ ਹੈ।
ਬਿਲਕੁਲ ਆਉਂਦੀ ਹੈ ਜੀ। ਇੱਕ ਲੱਤ ਦੇ ਵਿੱਚ ਦਰਦ ਜਾਂਦਾ ਜਦੋਂ ਮਣਕਾ ਇੱਕ ਸਾਈਡ ਜਾਂਦਾ, ਜਦੋਂ ਦੂਜੀ ਲੱਤ ਦੇ ਵਿੱਚ ਦਰਦ ਜਾਂਦਾ ਜਾਂ ਤਾਂ ਮਣਕਾ ਦਬ ਜਾਂਦਾ, ਠੀਕ ਹੈ, ਜਾਂ ਉੱਪਰ ਉੱਠ ਜਾਂਦਾ।
ਅੱਛਾ ਜੀ। ਅੱਛਾ। ਠੀਕ ਹੈ। ਮਤਲਬ ਮਤਲਬ ਕਿਤੇ ਨਾ ਕਿਤੇ ਹੁਣ ਇਹ ਦੱਸੋ ਹੁਣ ਜਾਂਦੇ ਜਾਂਦੇ ਕਿ ਜਿਵੇਂ ਕਿ ਕਿਸੇ ਡਾਕਟਰ ਕੋਲ, ਜਿੱਦਾਂ ਮੈਂ ਪਹਿਲਾਂ ਵੀ ਗੱਲਬਾਤ ਕੀਤੀ, ਤਾਂ ਡਾਕਟਰ ਆਪਰੇਟ ਦੱਸਦੇ ਨੇ, ਤਾਂ ਦਵਾਈਆਂ ਜਿਹੜੀਆਂ ਨੇ ਲਗਾ ਦਿੰਦੇ ਨੇ ਕਿ ਇੱਕ ਮਹੀਨਾ ਤੁਸੀਂ ਆਹ ਦਵਾਈ ਖਾਣੀ ਹੈ, ਤੇ ਦਵਾਈ ਜਿਹੜੀ ਆ ਬੰਦਾ ਸਾਰੀ ਉਮਰ ਦਵਾਈਆਂ ਤੇ ਹੀ ਲੱਗ ਜਾਂਦੀ ਹੈ। ਤਾਂ ਜੇਕਰ ਤੁਹਾਡੇ ਕੋਲ ਆਉਂਦਾ, ਮੈਂ ਸੁਣਿਆ ਕਿ ਤੁਹਾਡੇ ਕੋਲ ਦਵਾਈ ਵੀ ਜਿਹੜੀ ਹੈ ਨਹੀਂ ਲੈਣੀ ਪੈਂਦੀ ਬੰਦੇ ਨੂੰ।
ਗੁਰੂ ਜੀ, ਦਵਾਈ ਇੱਕ ਮਹੀਨਾ ਨਹੀਂ, ਬੰਦਾ ਸਾਰੀ ਉਮਰ ਖਾਂਦਾ, ਦਵਾਈਆਂ ਤੋਂ ਬਾਅਦ ਆਪਰੇਟ 'ਤੇ ਜਾਂਦਾ।
ਹਾਂ, ਬਿਲਕੁਲ ਜਾਂਦਾ।
ਠੀਕ ਹੈ ਜੀ।
ਹਾਂ
ਆਪਾਂ ਕੀ ਕਰਨਾ ਜੀ, ਇਹ ਲੋਕੇਸ਼ਨ ਦੇਖ ਦਿਖਾਉਂਦੇ ਹਾਂ ਹਰ ਵਾਰ ਬੰਦੇ ਨੂੰ।
ਜੀ।
ਅਸੀਂ ਕੀ ਕਰਦੇ ਹਾਂ, ਇਹ ਜਿਹੜੀ ਟੇਢੀ ਹੋਈ ਆ ਨਾ, ਉਹਨੂੰ ਸਿੱਧਾ ਕਰਕੇ ਸਪੋਰਟ ਨਾਲ ਲਾ ਕੇ ਦੋਵੇਂ ਪਾਸੋਂ ਸਿੱਧੀ ਕਰਕੇ ਇੱਥੇ ਟੇਪਿੰਗ ਕਰ ਦਿੰਦੇ ਹਾਂ ਵੀ ਆਪਣੀ ਜਗ੍ਹਾ ਤੋਂ ਨਾ ਹਿੱਲੇ।
ਹੂੰ ਹੂੰ
ਇਹਨੂੰ ਚਾਰ ਤੋਂ ਪੰਜ ਦਿਨ ਰਖਾਉਂਦੇ ਹਾਂ, ਐਵੇਂ ਬੰਦੇ ਦਾ ਦਰਦ ਬੰਦ ਹੋ ਜਾਂਦਾ।
ਹੂੰ।
ਐਵੇਂ ਹੌਲੀ ਹੌਲੀ ਕਰਦੇ ਨੂੰ ਉਹ ਚੀਜ਼ ਨੂੰ ਉੱਥੇ ਹੀ ਖੜਾ ਦਿੰਦੇ ਹਾਂ।
ਅੱਛਾ, ਲੋਕ ਕਿੱਥੋਂ ਕਿੱਥੋਂ ਆਉਂਦੇ ਪਏ ਨੇ? ਕਿ ਜਿੱਦਾਂ ਹੁਣ ਕਹਿ ਲਓ ਥੈਰੇਪੀ ਵਾਲੇ ਤਾਂ ਹਰ ਇੱਕ ਮ, ਕਹਿ ਸਕਦੇ ਗਲੀ ਗਲੀ 'ਚ ਵੀ ਅੱਜ ਖੁੱਲ ਚੁੱਕੇ ਨੇ, ਤਾਂ ਤੁਹਾਡੇ ਕੋਲ ਲੋਕ ਕਿੱਥੋਂ ਕਿੱਥੋਂ ਆ ਰਹੇ ਨੇ, ਤਾਂ ਕਿੱਦਾਂ ਦਾ ਰਿਸਪੌਂਸ ਜਿਹੜਾ ਮਿਲਦਾ ਪਿਆ?
ਅੱਜ ਆਏ ਹੋਏ ਨੇ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਤੋਂ।
ਅੱਛਾ, ਕਿਆ ਬਾਤ ਹੈ।
ਅੱਜ ਤੁਹਾਡੀ ਵੀਡੀਓ ਨੇ ਇੰਨਾ ਹੁੰਗਾਰਾ ਦਿੱਤਾ ਸਾਨੂੰ।
ਅੱਛਾ, ਮਤਲਬ ਕਿ ਇਹ ਤਾਂ ਚਲੋ ਅੱਜ ਦੀ ਡੇਟ ਦੇ ਵਿੱਚ ਇੰਨੇ ਬੰਦੇ ਪਹੁੰਚੇ ਨੇ, ਤਾਂ ਉੱਦਾਂ ਵੀ ਬੰਦੇ ਜਿੱਦਾਂ ਕਹਿ ਸਕਦੇ ਕਿ ਇਹ ਪੰਜਾਬ ਦੇ ਆਊਟਰ ਤੋਂ ਸਾਰੀਆਂ ਜਗ੍ਹਾ ਤੋਂ ਉਰੇ ਪਹੁੰਚਦੇ ਨੇ।
ਧੰਨ ਬਿਲਕੁਲ ਸਰ, ਬਿਲਕੁਲ। ਸਾਰੀਆਂ ਸਟੇਟਾਂ ਤੋਂ ਤਕਰੀਬਨ ਤਕਰੀਬਨ ਆਪਣੇ ਜਿੰਨੇ ਦੀਆਂ ਨੇੜੇ ਵਾਲੀਆਂ ਸਟੇਟਾਂ ਨੇ ਹੈ ਨਾ, ਹਿਮਾਚਲ, ਪੰਜਾਬ, ਹਰਿਆਣਾ, ਦਿੱਲੀ ਹੋ ਗਿਆ, ਮਤਲਬ ਕਿ ਰਾਜਸਥਾਨ ਹੋ ਗਿਆ, ਸਾਰਿਆਂ ਤੋਂ ਆ ਰਹੇ ਨੇ ਲੋਕ ਆਪਣੇ ਕੋਲ।
ਹੂੰ ਹੂੰ। ਅੱਛਾ, ਰੀੜ੍ਹ ਦੀ ਹੱਡੀ ਦਾ ਜਿਹੜਾ ਅ, ਆਪਾਂ ਕਹਿ ਸਕਦੇ ਹਾਂ ਇਲਾਜ, ਜਿਹੜਾ ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਅੰਦਰ ਕਰਦੇ ਪਏ ਸੀਗੇ ਕਿ ਨੀਡਲਸ ਜਿਹੜੀਆਂ ਨੇ, ਇੱਕ ਬਾਈ ਦੀ ਜਿਹੜੀ ਹੈ ਬੈਕ ਦੇ ਉੱਤੇ ਨੀਡਲਸ ਲਗਾਈਆਂ ਹੋਈਆਂ ਸੀ, ਨੀਡਲ ਦੇ ਨਾਲ ਤੁਸੀਂ ਕੁਝ ਕਰਦੇ ਪਏ ਸੀਗੇ, ਇਹਨੂੰ ਕਹਿ ਸਕਦੇ ਹਾਂ ਐਕੂਪੰਕਚਰ ਕਹਿ ਸਕਦੇ ਜਿਹਨੂੰ, ਹਨਾ, ਉਹ ਚੀਜ਼ ਕਰਦੇ ਪਏ ਸੀ, ਉਹਦੇ ਨਾਲ ਕੀ ਲਿੰਕ ਹੈ ਇਹਦਾ?
ਦੇਖੋ ਜੀ, ਜਦੋਂ ਮਤਲਬ ਕਿ ਨਰਵਸ ਸਿਸਟਮ ਦੱਬਿਆ ਜਾਂਦਾ, ਦੱਬਣ ਦੇ ਨਾਲ ਕੀ ਹੁੰਦਾ ਜੀ, ਆਪਣਾ ਨਰਵ ਉਹ ਕੀ ਕਹਿੰਦੇ ਬਲੱਡ ਜਾਣਾ ਰੁਕ ਜਾਂਦਾ।
ਹੂੰ। ਅੱਛਾ।
ਜਿੱਥੇ ਬਲੱਡ ਨਹੀਂ ਪਹੁੰਚੂਗਾ ਉੱਥੇ ਦਰਦ ਹੋਊਗਾ, ਮੇਨ ਕਾਰਨ।
ਠੀਕ ਹੈ। ਠੀਕ ਹੈ।
ਨਸ ਬਲੋਕ ਦਾ ਵੀ ਇਹੀ ਰੀਜਨ ਹੈ, ਜਿੱਥੇ ਬਲੱਡ ਨਹੀਂ ਪਹੁੰਚੂਗਾ ਉੱਥੇ ਦਰਦ ਹੋਊਗਾ ਹੀ ਹੋਊਗਾ।
ਠੀਕ ਹੈ।
ਆਪਣਾ ਕੀ ਕਰਨਾ ਅਸੀਂ ਨੇ ਨਰਵਸ ਸਿਸਟਮ ਦੇ ਮਤਲਬ ਕਿ ਨੀਡਲ ਲਾ ਕੇ ਨਾ ਜੀ, ਬਰੀਕ ਨਰਵਸ ਸਿਸਟਮ ਨੂੰ ਔਨ ਕਰਨਾ, ਬਹੁਤ ਜ਼ਿਆਦਾ ਬਰੀਕ ਹੁੰਦਾ ਜਿਹੜਾ, ਇਹਦੇ ਪੁਆਇੰਟ ਹੁੰਦੇ ਨੇ ਜੀ, ਉਹ ਲਾ ਕੇ ਅਸੀਂ ਔਨ ਕਰ ਦਿੰਦੇ ਹਾਂ, ਬੰਦੇ ਨੂੰ ਨਾਲ ਦੀ ਨਾਲ ਰਿਜ਼ਲਟ ਮਿਲਦਾ।
ਹੂੰ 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 ਹੂੰ
ਐਕੂਪੰਚਰ ਇੱਕ ਇਹੋ ਜਿਹੀ ਥੈਰੇਪੀ ਹੈ ਜਿੱਥੇ ਸਾਰੀਆਂ ਥੈਰੇਪੀਆਂ ਹੱਥ ਜੋੜ ਜਾਂਦੀਆਂ ਨੇ ਵੀ ਸਾਡੇ ਵੱਸ ਦੀ ਚੀਜ਼ ਨਹੀਂ, ਉੱਥੋਂ ਉਹ ਸਟਾਰਟਅਪ ਕਰਦੀ ਹੈ।
ਹੂੰ। ਪਰ ਲੱਗਦਾ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮਸ ਜਿੱਦਾਂ ਕਹਿ ਸਕਦੇ ਹਾਂ ਕਿ ਯੰਗਸਟਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿ ਜਿੱਦਾਂ ਪੁਰਾਣੇ ਜ਼ਮਾਨੇ 'ਚ ਅਸੀਂ ਦੇਖਦੇ ਸੀਗੇ ਕਿ ਬੰਦੇ ਜਿਹੜੇ ਨੇ ਸਾਈਕਲ ਚਲਾਉਂਦੇ ਸੀਗੇ, ਵਰਜਿਸ਼ ਕਰਦੇ ਸੀਗੇ, ਤਾਂ ਉਹ ਚੀਜ਼ਾਂ ਅੱਜ ਦੀ ਡੇਟ ਦੇ ਵਿੱਚ ਘਟਦੀਆਂ ਜਾ ਰਹੀਆਂ ਨੇ ਤੇ ਪ੍ਰੋਬਲਮ ਜਿਹੜੀਆਂ ਇੱਦਾਂ ਦੀਆਂ ਵੱਧਦੀਆਂ ਜਾ ਰਹੀਆਂ ਨੇ।
ਪ੍ਰੋਬਲਮ ਵਧਣਗੀਆਂ ਹੀ ਵਧਣਗੀਆਂ ਜੀ ਇਹ, ਕਿਉਂਕਿ ਸਾਡੇ 'ਚ ਜੋਸ਼ ਜ਼ਿਆਦਾ ਆ, ਜਾਨ ਹੈ ਨਹੀਂ।
ਹੂੰ ਹੂੰ
ਠੀਕ ਹੈ ਜੀ। ਅਸੀਂ ਜਿੰਮ ਲਾਉਂਦੇ ਹਾਂ, ਗਲਤ ਪੋਸਚਰ 'ਚ ਜਿੰਮ ਲਾਉਂਦੇ ਹਾਂ।
ਹੂੰ
ਮੁੰਡੇ ਕੰਮ ਕਰਦੇ ਨੇ ਬਿਨਾਂ ਮਤਲਬ, ਬਿਨਾਂ ਦੇਖੇ ਇੱਧਰ ਉੱਧਰ ਝਟਕੇ ਨਾਲ ਕੰਮ ਕਰਦੇ ਨੇ।
ਬਿਲਕੁਲ।
ਜਿੱਥੇ ਬਾਡੀ ਨੂੰ ਜਰਕ ਪਊਗੀ, ਪ੍ਰੋਬਲਮ ਆਊਗੀ, ਉਹ ਆਊਗੀ।
ਠੀਕ ਹੈ।
ਹਾਂਜੀ।
ਸੋ ਦਰਸ਼ਕਾਂ ਨੂੰ ਕੀ ਜਿਹੜਾ ਮੈਸੇਜ ਦੇਣਾ ਚਾਹੁੰਦੇ ਹੋ ਜਾਂਦੇ ਜਾਂਦੇ ਕਿ ਲੋਕ ਤੁਹਾਡੇ ਤੋਂ ਕਿਸ ਤਰ੍ਹਾਂ ਜਿਹੜਾ ਕੰਟੈਕਟ ਕਰ ਸਕਦੇ ਨੇ, ਕਿਸ ਤਰ੍ਹਾਂ ਤੁਹਾਡੇ ਨਾਲ ਟਾਈ ਅਪ ਕਰ ਸਕਦੇ ਨੇ, ਤੇ ਆਪਣੀ ਜਿਹੜੇ ਡੇ ਵੀ ਜਿਹੜੇ ਨੇ ਜ਼ਰੂਰ ਦੱਸ ਦਿੱਤੇ ਜਾਣ ਕਿ ਤੁਸੀਂ ਇਸ ਉਹ ਜਿਹੜੇ ਕਲੀਨਿਕ ਦੇ ਉੱਤੇ ਕਦੋਂ ਕਦੋਂ ਮਿਲਦੇ ਹੋ?
ਕਲੀਨਿਕ ਦਾ ਨਾਮ ਹੈ ਜੀ ਬੀ ਐਸ ਹੈਲਥ ਕੇਅਰ, ਬਾਈ ਨੇ ਬਹੁਤ ਵਾਰੀ ਦੱਸਿਆ।
ਬਿਲਕੁਲ।
ਮੇਰਾ ਨਾਮ ਹੈ ਮਨਪ੍ਰੀਤ ਸਿੰਘ, ਮੋਬਾਈਲ ਨੰਬਰ ਹੈ ਅਠਾਨਵੇਂ ਪੰਦਰਾਂ ਅਠਾਸੀ ਚਾਲੀ ਛੱਬੀ।
ਜੀ ਜੀ ਜੀ
ਕਲੀਨਿਕ ਆਪਣਾ ਭਵਾਨੀਗੜ੍ਹ ਸੰਗਰੂਰ ਰੋਡ, ਪਟਿਆਲਾ ਸੰਗਰੂਰ ਰੋਡ, ਨੇੜੇ ਭਾਖੜਾ ਅਜੂਬਾ ਪ ਪੈਲੇਸ ਹੈ ਜੀ।
ਜੀ ਜੀ ਜੀ
ਠੀਕ ਹੈ ਜੀ, ਸਦਭਾਵਨਾ ਕਲੋਨੀ, ਆਰਮੀ ਏਰੀਆ ਕ੍ਰੋਸ ਕਰਕੇ ਹੈ ਜੀ ਇਹ।
ਜੀ ਦੇ ਵਿੱਚ ਮਿਲਦਾ ਪਿਆ ਤੇ ਲੋਕ ਜਿਹੜੇ ਨੇ ਕਾਫੀ ਵਧੀਆ ਰਿਸਪੌਂਸ ਦੇ ਰਹੇ ਨੇ। ਅਸੀਂ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਲੋਕਾਂ ਦੇ ਰਿਵਿਊਜ਼ ਜਾਣਾਂਗੇ, ਕਿਉਂਕਿ ਅਸਲ ਹਕੀਕਤ ਜਿਹੜੀ ਆ ਸਾਨੂੰ ਲੋਕਾਂ ਤੋਂ ਹੀ ਪਤਾ ਲੱਗੇਗੀ ਕਿ ਬਾਈ ਉਹਨਾਂ ਨੇ ਤਾਂ ਜਿਹੜੀਆਂ ਗੱਲਾਂ ਕਰ ਦਿੱਤੀਆਂ, ਹੁਣ ਮੈਂ ਲੋਕਾਂ ਨਾਲ ਵੀ ਗੱਲਬਾਤ ਜ਼ਰੂਰ ਕਰਕੇ ਦੇਖਾਂਗਾ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਪਿਆ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਉਰੇ ਲੋਕ ਪਹੁੰਚਦੇ ਪਏ ਨੇ। ਹਾਂਜੀ ਮੈਮ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਸੀਗੇ?
ਦਿੱਲੀ ਤੋਂ ਆਏ ਹਾਂ।
ਦਿੱਲੀ ਤੋਂ ਆਏ ਹੋ।
ਹਾਂਜੀ।
ਜਾਂ ਕੀ ਪ੍ਰੋਬਲਮ ਕੀ ਹੈ?
ਮੇਰੇ ਨਾ ਇੱਕ ਸਾਲ ਤੋਂ ਪ੍ਰੋਬਲਮ ਸ਼ੁਰੂ ਹੋਈ ਆ, ਮੇਰੇ ਘੁੱਟਣਿਆਂ 'ਚ ਗੈਪ ਆ ਅਤੇ ਮੇਰੇ ਕਮਰ ਦਰਦ ਆ।
ਠੀਕ ਹੈ।
ਇੱਕ ਸਾਲ ਤੋਂ ਉਰੇ ਆਏ ਹਾਂ ਅਸੀਂ, ਸੈਟ ਰਾਜਗੜ੍ਹ ਸੈੱਟ ਹੋਏ ਹਾਂ ਅਤੇ ਉਹ ਤੋਂ ਬਾਅਦ ਮੈਨੂੰ ਪ੍ਰੋਬਲਮ ਦਾ ਪਤਾ ਚੱਲਿਆ ਅਤੇ ਮੇਰੇ ਜਿਹੜੇ ਦੀਦੀ ਨੇ, ਉਹਨਾਂ ਦੇ ਜਠਾਣੀ ਜੀ ਇੱਥੇ ਆਏ ਨੇ ਤਿੰਨ ਵਾਰ।
ਅੱਛਾ ਜੀ। ਠੀਕ ਹੈ।
ਉਹ ਕਾਫੀ, ਹਾਂਜੀ, ਉਹ ਕਾਫੀ ਠੀਕ ਨੇ ਅਤੇ ਉਹਨਾਂ ਦਾ ਉਹ ਕਰਕੇ ਅਸੀਂ ਇੱਥੇ ਆਏ ਹਾਂ ਜੀ।
ਠੀਕ ਹੈ, ਮਤਲਬ ਠੀਕ ਹੋ ਗਏ। ਅੱਛਾ, ਮਤਲਬ ਕਿ ਲੱਗਦਾ ਕਿ ਫਰਕ ਪੈ ਜਾਊਗਾ ਉਰੇ ਆ ਕੇ? ਪਹਿਲੀ ਵਾਰੀ ਆਏ ਹੋ ਅੱਜ?
ਹਾਂਜੀ ਸਰ, ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਠੀਕ ਹੈ, ਮਤਲਬ ਪੂਰੀ ਉਮੀਦ ਹੈਗੀ ਐ ਫਰਕ ਪੈ ਜਾਊਗਾ।
ਹਾਂਜੀ, ਜਦ ਉਹਨਾਂ ਨੂੰ ਸਾਡੇ ਘਰਦਿਆਂ ਨੂੰ ਪੈ ਗਿਆ ਫਰਕ, ਫਿਰ ਅਸੀਂ ਇਸ ਲਈ ਆਏ ਹਾਂ ਸਰ।
ਜੀ ਜੀ ਜੀ।
ਮੇਰੇ ਨਾਲ ਢੂਹੀ 'ਚ ਦਰਦ ਹੁੰਦਾ ਸੀਗਾ ਜੀ ਕਾਫੀ, ਅਤੇ ਹੁਣ ਮੈਂ ਅੱਜ ਪਹਿਲੀ ਵਾਰੀ ਆਇਆ ਅਤੇ ਮੇਰਾ ਹੁਣ ਵੀਹ ਕੁ ਪਰਸੈਂਟ ਦਰਦ ਰਹਿ ਗਿਆ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਅੱਛਾ ਜੀ। ਅੱਛਾ ਅੱਛਾ, ਮਤਲਬ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਅੱਸੀ ਪਰਸੈਂਟ ਫਰਕ ਜਿਹੜਾ ਇੱਥੇ ਆਉਣ ਤੋਂ ਬਾਅਦ ਪੈ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ।
ਸਵੇਰੇ ਚੱਲਿਆ ਵੀ ਨਹੀਂ ਜਾਂਦਾ ਸੀ, ਹੁਣ ਬਿਲਕੁਲ ਠੀਕ ਹੈ ਜੀ।
ਅੱਛਾ, ਤੇ ਹੋਰ ਵੀ ਕਿਤੇ ਜਾ ਕੇ ਥੈਰੇਪੀ ਕਰਾਈ ਹੈ? ਕਿਉਂਕਿ ਥੈਰੇਪੀ ਸੈਂਟਰ ਤਾਂ ਬਹੁਤ ਜਗ੍ਹਾ ਤੇ ਖੁੱਲੇ ਹੋਏ ਨੇ, ਉੱਥੇ ਜਾ ਕੇ ਕਦੇ ਟਰਾਈ ਕੀਤਾ?
ਨਹੀਂ, ਬਹੁਤ ਜਗ੍ਹਾ ਘੁੰਮਿਆ ਜੀ ਪਹਿਲਾਂ, ਪਰ ਫਰਕ, ਹਾਂਜੀ, ਫਰਕ ਉਰੋਂ ਪਿਆ ਮੈਨੂੰ ਬਹੁਤ ਜ਼ਿਆਦਾ।
ਅੱਛਾ, ਮਤਲਬ ਫਰਕ ਨਹੀਂ ਪਿਆ। ਕਿਆ ਬਾਤ ਹੈ, ਕਿਆ ਕਿੰਨੇ ਨੰਬਰ ਦੇਣਾ ਚਾਹੁੰਦੇ ਫਿਰ ਦਸ ਚੋਂ?
ਹਾਂਜੀ। ਦਸ 'ਚੋਂ ਦਸ ਦੇਵਾਂਗੇ ਜੀ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜੀ ਸ਼ੇਰੋਂ ਤੋਂ ਆਏ ਹਾਂ ਜੀ।
ਅੱਛਾ, ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂ, ਮੇਰੀ ਮੇਰੀ ਨੂੰਹ ਨੂੰ ਜੀ ਪ੍ਰੋਬਲਮ ਸੀ ਡਿਸਕ ਦੀ ਜੀ।
ਅੱਛਾ ਜੀ।
ਹਾਂਜੀ, ਤੇ ਬਹੁਤ ਜ਼ਿਆਦਾ ਮਤਲਬ ਲੈ ਕੇ ਬਹੁਤ ਥਾਵੇਂ ਅਸੀਂ ਫਿਰ ਗਏ ਸੀ ਜੀ, ਠੀਕ ਨਹੀਂ ਹੋਈ ਤੀ ਕਿਤੋਂ।
ਅੱਛਾ ਜੀ।
ਉਰੋਂ ਅਸੀਂ ਜੀ ਯੂਟਿਊਬ ਤੇ ਚੈਨਲ ਤੇ ਦੇਖਿਆ ਜੀ, ਖਬਰ ਸੁਣੀ, ਅਸੀਂ ਉਰੇ ਆ ਗਏ।
ਅੱਛਾ ਜੀ।
ਅਸੀਂ ਤੀਜੀ ਵਾਰ ਆ ਗਏ ਜੀ, ਸਾਡਾ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ। ਹਾਂ ਹਾਂਜੀ, ਹਾਂ, ਫਰਕ ਹੈ ਜੀ।
ਅੱਛਾ, ਮਤਲਬ ਪੂਰਾ ਫਰਕ ਹੈ। ਕਿਤੇ ਪਹਿਲਾਂ ਵੀ ਕਿਤੇ ਟਰਾਈ ਕੀਤਾ ਜਾ ਕੇ ਡਾਕਟਰਾਂ ਕੋਲੇ?
ਜੇ ਬਹੁਤ ਜ਼ਿਆਦਾ ਜੀ, ਬਹੁਤ ਥਾਵੇਂ ਲੈ ਕੇ ਵਗ ਜੀ।
ਤਾਂ ਡਾਕਟਰਾਂ ਕੋਲੇ ਅਗਰ ਜਾਂਦੇ ਤਾਂ ਉਹਨਾਂ ਨੇ ਕਹਿਣਾ ਸੀ ਆਪਰੇਸ਼ਨ ਕਰਾਓ,
ਹਾਂਜੀ, ਬਸ ਕਹਿਣ ਦੀ ਬਨੇਜ ਵਾਲਾ ਕਰ ਦਿੰਦੇ ਸੀਗੇ ਕੰਮ ਧੰਦੇ ਦਾ ਵੀ ਪਈ ਰਹੇ, ਐਂ ਕਰ ਉਹ ਕਰ, ਭਾਰ ਨਹੀਂ ਚੱਕਣਾ।
ਭਾਰ ਨਹੀਂ ਚੱਕਣਾ।
ਨਾ ਇਹਨਾਂ ਨੇ ਕੋਈ ਬਨੇਜ ਨਹੀਂ ਕਰਿਆ, ਕੋਈ ਇਹਨਾਂ ਨੇ ਦਵਾਈ ਨਹੀਂ ਦਿੱਤੀ ਹੈਗੀ, ਵੀ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਅੱਛਾ। ਠੀਕ ਹੈ ਜੀ।
ਹਾਂ, ਬਹੁਤ ਵਧੀਆ। ਮੈਂ ਤਾਂ ਹਰੇਕ ਨੂੰ ਸਾਰਿਆਂ ਨੂੰ ਇਹੀ ਸੁਨੇਹਾ ਲਾਉਂਦੀ ਆ ਵੀ ਬਿਨਾਂ ਦਵਾਈ ਤੋਂ, ਬਿਨਾਂ ਆਪਰੇਸ਼ਨ ਤੋਂ ਇੱਥੇ ਠੀਕ ਹੁੰਦੇ ਨੇ ਭਾਈ, ਇੱਥੇ ਆਓ।
ਮੇਰੇ ਬੈਕ ਪੇਨ ਹੁੰਦੀ ਸੀ ਭਾਅ ਜੀ।
ਅੱਛਾ।
ਹਾਂ, ਕਾਫੀ ਚਿਰ ਤੋਂ ਸੀ, ਸਾਲ ਡੇਢ ਸਾਲ ਹੋ ਗਿਆ ਸੀਗਾ।
ਓਕੇ।
ਕਿਤੋਂ ਵੀ ਆਰਾਮ ਨਹੀਂ ਮਿਲਿਆ, ਕਾਫੀ ਜਗ੍ਹਾ ਤੋਂ ਕਰਾ ਕੇ ਦੇਖ ਲਿਆ।
ਅੱਛਾ, ਤੇ ਅੱਜ ਉਰੇ ਪਹੁੰਚੇ ਹੋ ਫਿਰ?
ਹਾਂਜੀ।
ਹਾਂਜੀ, ਥੋੜ੍ਹਾ ਫਰਕ ਪਿਆ ਹੈਗਾ, ਪਹਿਲਾਂ ਨਾਲੋਂ ਫਰਕ ਹੈ ਭਾਅ ਜੀ।
ਅੱਛਾ, ਕਿੰਨੇ ਕਿੰਨੇ ਕੁ ਸੌ ਚੋਂ ਕਿੰਨੇ ਪਰਸੈਂਟ ਕਹਿ ਸਕਦੇ ਆਪਾਂ?
ਹਾਂ, ਹਾਲੇ ਤਾਂ ਨੱਬੇ ਪਰਸੈਂਟ ਕਵਾਂਗੇ ਭਾਅ ਜੀ, ਇੱਕ ਦੋ ਵਾਰ ਹੋਰ ਬੁਲਾਇਆ, ਫਿਰ ਹੋਰ ਦੇਖਦੇ ਕਿੰਨੇ।
ਓਕੇ। ਅੱਛਾ, ਮਤਲਬ ਪਹਿਲੀ ਸੀਟਿੰਗ ਦੇ ਵਿੱਚ ਹੀ ਤੁਸੀਂ ਉਰੇ ਆ ਕੇ ਤੁਹਾਨੂੰ ਨੱਬੇ ਪਰਸੈਂਟ ਫਰਕ ਪੈ ਗਿਆ ਹੈ।
ਹਾਂ, ਅੱਸੀ ਨੱਬੇ ਪਰਸੈਂਟ ਹੈਗਾ, ਪਹਿਲਾਂ ਨਾਲੋਂ ਫਰਕ ਹੈ ਪਹਿਲਾਂ।
ਕਿਆ ਬਾਤ ਹੈ। ਅੱਛਾ, ਪ- ਅੱਜ ਤੋਂ ਪਹਿਲਾਂ, ਇੱਥੋਂ ਤੋਂ ਪਹਿਲਾਂ ਹੋਰ ਵੀ ਕਹਿੰਦੇ ਬਹੁਤ ਜਿਹੜੇ ਇਦਾਂ ਦੇ ਸੈਂਟਰ ਹੈਗੇ ਨੇ ਜਿੱਥੇ ਥੈਰੇਪੀਜ਼ ਹੁੰਦੀਆਂ ਨੇ, ਉੱਥੇ ਤੁਸੀਂ ਜਾ ਕੇ ਟਰਾਈ ਕੀਤਾ?
ਕਰਿਆ ਭਾਅ ਜੀ, ਬਹੁਤ ਜਗ੍ਹਾ ਗਿਆ ਹੈਗਾ, ਚਾਰ ਤੋਂ ਪੰਜ ਜਗ੍ਹਾ ਕਾਫੀ ਵਾਰ ਗਿਆ, ਪੈਸੇ ਵੀ ਬਹੁਤ ਲਾ ਲਏ, ਕਿਤੋਂ ਆਰਾਮ ਨਹੀਂ ਪਿਆ।
ਅੱਛਾ, ਮਤਲਬ ਇੱਥੇ ਆ ਕੇ ਪੈ ਗਿਆ ਹੈ।
ਹਾਂਜੀ, ਹਾਂ।
ਮੈਂ ਪਟਿਆਲੇ ਤੋਂ ਹੀ ਆਈ ਹਾਂ ਅਤੇ ਮੈਨੂੰ ਰੀੜ੍ਹ ਦੀ ਹੱਡੀ ਦੀ ਸੀ, ਸੀ ਬਣੀ ਹੋਈ ਸੀ ਰੀੜ੍ਹ ਦੀ ਹੱਡੀ ਦੀ।
ਅੱਛਾ, ਤੇ ਕਿਹੜੀ ਪ੍ਰੋਬਲਮ ਸੀਗੀ ਤੁਹਾਨੂੰ? ਅੱਛਾ। ਅੱਛਾ ਜੀ, ਤੇ ਹੁਣ ਫਰਕ ਕਿੰਨਾ ਕੁ?
ਤਾਂ ਹੁਣ ਮੈਨੂੰ ਫਰਕ ਆ, ਆਰਾਮ ਆ।
ਸੋ ਜਿਵੇਂ ਕਿ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਬੀਐਸ ਹੈਲਥ ਕੇਅਰ ਦੇ ਵਿੱਚ ਆ ਕੇ ਲੋਕਾਂ ਨੂੰ ਜਿਹੜਾ ਹੈ ਬਹੁਤ ਵਧੀਆ ਜਿਹੜਾ ਉਹਨਾਂ ਨੂੰ ਇਲਾਜ ਹੋ ਰਿਹਾ, ਉਹਨਾਂ ਦਾ ਜਿਹੜਾ ਹੈ ਠੀਕ ਹੋ ਰਹੇ ਨੇ ਬਿਨਾਂ ਦਵਾਈਆਂ ਤੋਂ। ਜਿਨ੍ਹਾਂ ਨੂੰ ਆਪਰੇਸ਼ਨ ਦੱਸਿਆ ਕਿ ਉੱਥੇ ਆ ਕੇ ਜਿਹੜਾ ਬਿਨਾਂ ਦਵਾਈਆਂ ਤੋਂ ਠੀਕ ਹੋ ਰਿਹਾ। ਤੇ ਮੈਂ ਕਹੂੰਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਵੀਡੀਓ ਪਹੁੰਚ ਜਾਵੇ ਜਿਨ੍ਹਾਂ ਨੂੰ ਜੁਆਇੰਟ ਪੇਨ, ਡਿਸਕ ਪ੍ਰੋਬਲਮ ਤੇ ਰੀੜ੍ਹ ਦੀ ਹੱਡੀ ਹੱਡੀ ਦੀ ਜਿਹਨੂੰ ਪੇਨ ਹੈ ਜਾਂ ਕੋਈ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਇੱਦਾਂ ਦੀਆਂ ਆ ਰਹੀਆਂ ਨੇ, ਤਾਂ ਉਹ ਬੀਐਸ ਹੈਲਥ ਕੇਅਰ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਬਿਲਕੁਲ ਮਿਲੋ, ਥੈਰੇਪਿਸਟ ਜਿਹੜੇ ਮਨਪ੍ਰੀਤ ਸਿੰਘ ਉਹਨਾਂ ਨੂੰ ਜ਼ਰੂਰ ਮਿਲੋ ਤੇ ਇੱਕ ਵਾਰੀ ਆ ਕੇ ਜਿਹੜਾ ਹੈ ਜ਼ਰੂਰ ਵਿਜ਼ਿਟ ਕਰੋ। ਤੇ ਨੰਬਰ ਜਿਹੜੇ ਨੇ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਨੇ, ਤਾਂ ਇੱਕ ਵਾਰੀ ਕਾਲ ਕਰਕੇ ਜਿਹੜੀ ਹੈ ਨੌਲੇਜ ਵੀ ਤੁਸੀਂ ਲੈ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਬਾਰ-ਬਾਰ ਇੱਕੋ ਹੀ ਗੱਲ ਕਹੂੰਗਾ। ਸੋ ਇੱਦਾਂ ਦੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਬ੍ਰੇਕਿੰਗ ਨਿਊਜ਼ ਪੰਜਾਬ ਦੇ ਨਾਲ। ਮੈਂ ਅੰਕਿਤ ਵਰਮਾ, ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ।